ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸ਼੍ਰੀ ਗੁਰੂ ਤੇਗਬਹਾਦਰ ਉਦਯੋਗਿਕ ਸਿਖਲਾਈ ਕੇਂਦਰ ਭਵਾਨੀਗੜ੍ਹ ਵਿਖੇ ਇੱਕ ਪਰਵਸ਼ਾਲੀ ਸਮਾਗਮ ਵਿੱਚ ਮੋਬਾਈਲ ਰਿਪੇਅਰ ਤੇ ਪਲੰਬਰ ਤੇ ਏਸੀ ਰਿਪੇਅਰ ਅਤੇ ਰੱਖ ਰਖਾਅ ਕੋਰਸ ਦੇ ਪਾਸ ਆਊਟ ਵਿਦਿਆਰਥੀਆਂ ਨੂੰ ਸਾਢੇ ਸੱਤ ਲੱਖ ਰੁਪਏ ਦੀ ਆਧੁਨਿਕ ਟੂਲ ਕਿੱਟਾਂ ਵੰਡੀਆਂ ਗਈਆਂ। ਇਸ ਪ੍ਰੋਗਰਾਮ ਦੀ ਸ਼ੁਰੂਆਤ ਦੀਵਾ ਜਗਾ ਕੇ ਅਤੇ ਸਰਸਵਤੀ ਬੰਦਨਾ ਦੇ ਨਾਲ ਹੋਈ। ਇਸ ਪ੍ਰੋਗਰਾਮ 'ਚ ਨੇੜਲੇ ਪਿੰਡਾਂ ਤੋਂ ਪੰਦਰਾਂ ਪਿੰਡਾਂ ਦੇ ਸਰਪੰਚ, ਤਕਰੀਬਨ ਪ੍ਰਿੰਸੀਪਲ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਰੂਰ ਦੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਪਹੁੰਚੇ ਹਨ ਅਤੇ ਇਸ ਮੌਕੇ ਤੇ ਉਹਨਾਂ ਦਾ ਭਾਵ ਸਵਾਗਤ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਨਾਲ ਬਲਵਿੰਦਰ ਸਿੰਘ, ਪ੍ਰਿੰਸੀਪਲ ਗੁਰੂ ਤੇਗਬਹਾਦਰ ਆਈਟੀਆਈ ਤੇ ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ। ਡਾਕਟਰ ਜੇ ਕੇ ਸ਼ਰਮਾ, ਮੁੱਖ ਸਲਾਹਕਾਰ ਸੰਸਥਾ ਦੇ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਈਟੀਆਈ ਦੇ ਵਿਦਿਆਰਥੀ ਵੀ ਪਹੁੰਚੇ ਹਨ, ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ। ਤੇ ਇਸ ਮੌਕੇ ਤੇ ਉਹਨਾਂ ਵੱਲੋਂ ਜਿੱਥੇ ਸ਼ਮ੍ਹਾ ਚਲਾਈ ਗਈ ਹੈ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਦੀਪ ਰਿਸ਼ੀ ਅਤੇ ਉਹਨਾਂ ਦੇ ਨਾਲ ਜੇ ਕੇ ਸ਼ਰਮਾ ਜੀ ਅਤੇ ਉਹਨਾਂ ਦੇ ਨਾਲ ਪ੍ਰਿੰਸੀਪਲ ਬਲਵਿੰਦਰ ਸਿੰਘ ਜੀ ਨਾਲ ਲੱਗੇ ਹੋਏ ਹਨ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹਨਾਂ ਦੇ ਜਿਹੜੇ ਵਿਦਿਆਰਥੀ ਨੇ ਬਹੁਤ ਘੱਟ ਫੀਸਾਂ ਦੀ ਸਿਖਲਾਈ ਪ੍ਰਦਾਨ ਕਰਨ ਦੀ ਸੰਸਥਾ ਦੇ ਸ਼ਲਾਘਾ ਕੀਤੀ। ਉਹਨਾਂ ਨੇ ਪਾਸ ਆਊਟ ਵਿਦਿਆਰਥੀਆਂ ਲਈ ਕਰਜ਼ੇ ਸਹੂਲਤਾਂ ਦੇ ਪ੍ਰਬੰਧ ਕਰਨ ਦੀ ਸਲਾਹ ਦਿੱਤੀ, ਜੋ ਆਪਣੇ ਉੱਦਮ ਸਥਾਪਿਤ ਕਰ ਸਕਣ ਅਤੇ ਆਪਣੀ ਰੋਜੀ ਰੋਟੀ ਕਮਾ ਸਕਣ। ਰਿਸ਼ੀ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਾਇਕ ਨਾਲ ਪਾਸ ਦਾ ਭਰੋਸਾ ਦਿੱਤਾ ਤੇ ਡੀਸੀ ਨੇ ਸੰਸਥਾਵਾਂ ਦੇ ਹੋਰ ਕੀਤੇ ਸੰਸਥਾਵਾਂ ਦੇ ਬੁਨਿਆਦੀ ਢਾਂਚੇ ਤੇ ਪ੍ਰਯੋਗਸ਼ਾਲਾਵਾਂ ਦੇਖੀਆਂ। ਮੁੱਖ ਮਹਿਮਾਨ ਦੇ ਹੋਣ ਦੇ ਨਾਲ ਨਾਲ ਨਿੱਘਾ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਤੇ ਸੰਸਥਾ ਦੇ ਖੇਤਰ ਉੱਦਮ ਖੇਤਰ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਵਿਦਿਆਰਥੀਆਂ ਲਈ ਵਿਸ਼ੇਸ਼ ਪਹਿਲ ਕਦਮੀ ਕਰ ਰਹੇ ਹਨ। ਅਤੇ ਇਸ ਮੌਕੇ ਤੇ ਬਲਵਿੰਦਰ ਸਿੰਘ ਜੀ ਨੇ ਆਈਟੀਆਈ ਅਤੇ ਜੇ ਕੇ ਸ਼ਰਮਾ ਜੀ ਵੱਲੋਂ ਕੀਤੇ ਜਾ ਰਹੇ ਆਈਟੀਆਈ ਦੇ ਪ੍ਰੋਗਰਾਮਾਂ ਬਾਰੇ ਚਾਨਣਾ ਪਾਇਆ ਗਿਆ, ਜਿੱਥੇ ਉਹਨਾਂ ਨੇ ਕਿਹਾ ਕਿ ਪਲੇਸਮੈਂਟ ਦੇ ਵਿੱਚ ਦਿਲਚਸਪੀ ਰੱਖਦੇ ਹਨ। ਇਸ ਮੌਕੇ ਤੇ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਬੱਚਿਆਂ ਵੱਲੋਂ ਕੀਤਾ ਗਿਆ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ, ਵਿਦਿਆਰਥਣਾਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤੇ ਜਾ ਰਹੇ ਹਨ। ਤੇ ਇਸ ਮੌਕੇ ਤੇ ਉਹਨਾਂ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਖੁਸ਼ੀ ਜ਼ਾਹਰ ਕੀਤੀ ਜਾ ਰਹੀਆਂ ਸਨ। ਇਸ ਮੌਕੇ ਤੇ ਰੁਜ਼ਗਾਰ ਅਤੇ ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦਿਆਂ ਸੰਗਰੂਰ ਦੇ ਰੁਜ਼ਗਾਰ ਦਫ਼ਤਰ ਬਿਊਰੋ ਦੀ ਬੇਨਤੀ ਕੀਤੀ ਕਿ ਜ਼ਿਲ੍ਹੇ ਦੇ ਨਿੱਜੀ ਸੰਸਥਾਵਾਂ ਨੂੰ ਸੌਫਟ ਸਕਿੱਲ ਸਿਖਲਾਈ ਅਤੇ ਨੌਕਰੀ ਮੌਕੇ ਪ੍ਰਦਾਨ ਕਰਨ ਵਿੱਚ ਧਿਆਨ ਰੱਖਣ, ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਉਦਯੋਗ ਵਿੱਚ ਰੱਖਿਆ ਜਾ ਸਕੇ। ਪ੍ਰਿੰਸੀਪਲ ਬਲਵਿੰਦਰ ਸਿੰਘ ਨੇ ਜਿੱਥੇ ਸੰਸਥਾਵਾਂ ਦੁਆਰਾ ਵਰਤਮਾਨ ਵਿੱਚ ਅਪਣਾਏ ਜਾ ਰਹੇ ਸਿਖਲਾਈ ਵਿਧੀਆਂ ਦੇ ਚਾਨਣਾ ਪਾਇਆ ਗਿਆ, ਜੋ ਵਿਦਿਆਰਥੀਆਂ ਨੂੰ ਮੈਟਰੋ ਸ਼ਹਿਰ ਵਿੱਚ ਨੌਕਰੀਆਂ ਲੈਣ ਲਈ ਤਿਆਰ ਕੀਤਾ ਜਾ ਸਕੇ। ਵੱਖ ਵੱਖ ਟ੍ਰੇਡਾਂ ਦੇ ਵਿਦਿਆਰਥੀ ਦੇ ਬੱਚਿਆਂ ਨੂੰ ਆਈਟਮਾਂ ਪੇਸ਼ ਕਰ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਦਰਸ਼ਕਾਂ ਨੂੰ ਪਸੰਦ ਕੀਤੀਆਂ ਗਈਆਂ। ਜਿਨ੍ਹਾਂ ਵਿਦਿਆਰਥੀਆਂ ਨੇ ਆਪਣੀਆਂ ਕਿੱਟਾਂ ਮਿਲੀਆਂ, ਉਹ ਬਹੁਤ ਖੁਸ਼ ਉਤਸ਼ਾਹਿਤ ਦਿਖਾਈ ਦੇ ਰਹੇ ਸਨ ਅਤੇ ਮੁਫਤ ਕਿੱਟਾਂ ਪ੍ਰਾਪਤ ਕੀਤੀਆਂ ਗਈਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਨੂੰ ਇਸ ਮੌਕੇ ਤੇ ਸਨਮਾਨ ਕੀਤਾ ਗਿਆ ਅਤੇ ਉਸ ਨੂੰ ਸੁਣਾਉਣੇ ਹੋਰ ਕੀ ਕੀ ਕਹਿੰਦੇ ਨਜ਼ਰ ਆਏ।
ਧੰਨਵਾਦ ਕਰਦਾ ਔਰ ਇਲਾਕੇ ਦੀ ਇੱਕ ਪ੍ਰਾਈਵੇਟ ਔਰ ਸਰਮੌਰ ਸੰਸਥਾ ਹੋਣ ਦੇ ਨਾਤੇ ਕੁਝ ਇੱਕ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਤੁਹਾਨੂੰ ਦੱਸਣਾ ਚਾਹਾਂਗਾ। ਮੈਨੂੰ ਪ੍ਰਿੰਸੀਪਲ ਸਾਹਿਬ ਨੇ ਇੱਕ ਡਾਟਾ ਦਿੱਤਾ ਕਿ ਟੋਟਲ ਇਸ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਸਾਡੇ ਕੋਲ ਤੇਈ ਆਈਟੀਆਈਆਂ ਜਿਹੜੀਆਂ ਉਹ ਹੈਗੀਆਂ ਨੇ ਔਰ ਸ਼ਾਇਦ ਸੰਗਰੂਰ ਵਰਗੇ ਜਿਹੜੇ ਛੋਟੇ ਡਿਸਟ੍ਰਿਕਟ ਵਿੱਚ ਅਗਰ ਅਸੀਂ ਦੇਖੀਏ ਤੇ ਤੇਈ ਆਈਟੀਆਈਆਂ ਦੀ ਜਿਹੜੀ ਗਿਣਤੀ ਦੇ ਵਿੱਚੋਂ ਸੋਲਾਂ ਆਈਟੀਆਈ ਜਿਹੜੀਆਂ ਉਹ ਪ੍ਰਾਈਵੇਟ ਹੈ ਤੇ ਸੱਤ ਆਈਟੀਆਈ ਜਿਹੜੀਆਂ ਉਹ ਕੇਵਲ ਗਵਰਨਮੈਂਟ ਦੀਆਂ ਹੈਗੀਆਂ। ਸੋ ਜੇ ਅਸੀਂ ਪ੍ਰਾਈਵੇਟ ਟੌਪ ਦਸ ਦੀਆਂ ਜਿਹੜੀਆਂ ਆਈਟੀਆਈਜ਼ ਨੇ, ਉਹਨਾਂ ਵਿੱਚੋਂ ਜਿਸ ਆਈਟੀਆਈ ਤੁਸੀਂ ਬੈਠੇ ਹੋ, ਸ਼੍ਰੀ ਗੁਰੂ ਤੇਗਬਹਾਦਰ ਆਈਟੀਆਈ, ਇਹਦੇ ਵਿੱਚ ਟੋਟਲ ਸਾਡੇ ਕੋਲ ਇੱਕ ਸੌ ਛਿਆਨਵੇਂ ਸੀਟਾਂ ਦੀ ਸੈਂਕਸ਼ਨ ਸਟਰੈਂਥ ਹੈ ਤੇ ਸਾਡੀਆਂ ਜਿਹੜੀਆਂ ਐਡਮਿਸ਼ਨਸ ਹੈ ਉਹ ਇਸ ਸਾਲ ਦੀਆਂ ਇੱਕ ਸੌ ਇਕਵੰਜਾ ਹੈ ਔਰ ਆਲਮੋਸਟ ਛਿਹੱਤਰ ਪਰਸੈਂਟ ਦੇ ਕਰੀਬ ਜਿਹੜੀ ਹੈ ਉਹ ਸਾਡੀ ਇਨਟੇਕ ਅਸੀਂ ਐਡਮਿਟ ਕੀਤੀ ਹੋਈ ਹੈ। ਨੰਬਰ ਦੋ ਤੇ ਜਿਹੜੀ ਪ੍ਰਾਈਵੇਟ ਆਈ
ਨਰਾਤਾ ਰਾਮ, ਹਨੀ ਸਿੰਘ, ਕਮਲਦੀਪ Inder Singh, Jagjot, environment trade, Talwinder Singh.
ਨਹੀਂ ਸਰਕਾਰ ਕਿੱਥੋਂ ਲਾਈਟ ਆਉਂਦੀ ਹੈ, ਕਿੱਥੇ ਸਟੇਡੀਅਮ ਹੈ, ਕਿਹੜੀਆਂ ਰੜਕਾਂ ਹੁੰਦੀਆਂ, ਮੇਨ ਰੋਡ ਜਿਹੜੀ ਉਹ ਬਣਾਈ ਹੋਈ ਹੈ। ਸੋ ਉਹ
ਸਰ, ਅੱਜ ਬੱਚਿਆਂ ਨੂੰ ਟ੍ਰੇਡ ਕਰਵਾਈਆਂ ਗਈਆਂ ਸੀ, ਸਕਿੱਲ ਕਰਵਾਈਆਂ ਗਈਆਂ ਨੇ, ਡੀਸੀ ਸਾਹਿਬ ਆਪ ਆ ਗਏ ਸੀ ਮੌਕੇ ਤੇ, ਕੀ ਕਹਿਣਾ?
ਮੈਂ ਧੰਨਵਾਦ ਕਰਦਾ ਜੀ ਅੱਜ ਡੀ ਸਾਹਿਬ ਦਾ ਇੱਥੇ ਪਹੁੰਚਣ ਦਾ। ਸਾਡੀ ਆਈਟੀਆਈ ਜਿਹੜੀ ਹੈ ਉੱਨੀ ਸੌ ਅਠਾਨਵੇਂ ਤੋਂ ਚੱਲ ਰਹੀ ਹੈ ਔਰ ਪੰਜਾਬ ਦੀ ਸਭ ਤੋਂ ਪਹਿਲੀ ਪ੍ਰਾਈਵੇਟ ਆਈਟੀਆਈ ਹੈ ਜਿਹੜੀ ਕਿ ਐਨਸੀਵੀਟੀ, ਐਨਸੀਵੀਟੀ ਅਸੀਂ ਕਹਿੰਦੇ ਹਾਂ ਭਾਰਤ ਸਰਕਾਰ ਤੋਂ National Council for Vocational Training ਜਿਹੜਾ ਇੰਸਟੀਚਿਊਟ ਤੋਂ ਅਪਰੂਵਡ ਹੈ। ਇਹਦੇ ਵਿੱਚ ਆਈਟੀਆਈ ਤੋਂ ਇਲਾਵਾ ਸਾਡੇ ਕੋਲ ਇੱਕ ਸਾਲ, ਦੋ ਸਾਲ ਦੇ ਜਿਹੜੇ ਕੋਰਸਾਂ ਇਲਾਵਾ ਅਸੀਂ ਮਹਿਸੂਸ ਕੀਤਾ ਇਲਾਕੇ ਦੇ ਲੋਕਾਂ ਦੀ ਨੂੰ ਧਿਆਨ 'ਚ ਰੱਖਦੇ ਕਿ ਕੁਝ ਬੱਚੇ ਛੇ ਮਹੀਨੇ ਤੋਂ ਜ਼ਿਆਦਾ, ਦੋ ਮਹੀਨੇ ਤੋਂ ਜ਼ਿਆਦਾ, ਤਿੰਨ ਮਹੀਨੇ ਤੋਂ ਜ਼ਿਆਦਾ ਕੋਰਸ ਨਹੀਂ ਕਰ ਸਕਦੇ। ਸੋ ਉਹਨਾਂ ਦੀ ਉਸ ਜ਼ਰੂਰਤ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹੁਣ ਦੋ ਮਹੀਨੇ ਤੋਂ ਛੇ ਮਹੀਨੇ ਵਾਲੇ ਕੋਰਸ ਜਿਹੜੇ ਸ਼ੁਰੂ ਕੀਤੇ ਆ, ਜਿਹਦੇ ਵਿੱਚ ਹੋਮ ਬੇਸ ਮੈਡੀਕਲ ਅਸਿਸਟੈਂਟ ਦਾ ਕੋਰਸ ਹੈ, ਪਲੱਸ ਸਿਲਾਈ ਕਟਾਈ ਦਾ ਕੋਰਸ ਹੈ, ਪਲੱਸ ਕੰਪਿਊਟਰ ਦੀ ਟ੍ਰੇਨਿੰਗ ਦਾ ਕੋਰਸ ਹੈ। ਇਹ ਸੋਸਵਾ ਇੱਕ ਚੰਡੀਗੜ੍ਹ ਬੇਸ ਸੰਸਥਾ ਵਾ, ਉਹਦੇ ਵਿੱਚ ਇਹ ਬੱਚੇ ਹਰ ਰੋਜ਼ ਚਾਰ ਘੰਟੇ ਦੀ ਸਿਰਫ ਟ੍ਰੇਨਿੰਗ ਲੈਂਦੇ ਨੇ। ਇਹ ਟੋਟਲੀ ਜਿਹੜੀ ਹੈ ਫ੍ਰੀ ਟ੍ਰੇਨਿੰਗ ਹੈ। ਇਹਦੇ ਵਿੱਚ ਬੱਚਿਆਂ ਕੋਲ ਸਿਰਫ ਇੱਕ ਨੋਮੀਨਲ ਦੋ ਸੌ ਰੁਪਏ ਦੀ ਫੀਸ ਇੱਕ ਲਿੱਤੀ ਜਾਂਦੀ ਹੈ।
ਐਂਡ ਪਾਸ ਹੋਣ ਤੋਂ ਬਾਅਦ ਇਹਨਾਂ ਨੂੰ ਸਿਲਾਈ ਮਸ਼ੀਨ ਜਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਜਿਹੜਾ ਡਿਪਾਰਟਮੈਂਟ ਹੈ, ਉਹ ਆਈਟੀਆਈ ਨਾਲ ਮਿਲ ਕੇ ਲੋਕਲ ਜਿਹੜਾ ਲੀਡ ਬੈਂਕ ਹੈ ਡਿਸਟ੍ਰਿਕਟ ਦਾ, ਉਹਦੇ ਨਾਲ ਇਹਨਾਂ ਬੱਚਿਆਂ ਨੂੰ ਲੋਨ ਦੀ ਫੈਸਿਲਿਟੀ ਵੀ ਪ੍ਰੋਵਾਈਡ ਕਰਾਂਦਾ ਹੈ। ਔਰ ਜੇ ਇਹ ਸੈਲਫ ਹੈਲਪ ਗਰੁੱਪ ਬਣਾ ਲੈਂਦੇ ਨੇ ਤੇ ਉਹਨਾਂ ਦੀ ਜਿਹੜੀ ਲੋਨ ਦੀ ਫੈਸਿਲਿਟੀ ਹੈ ਉਹ ਪੰਜ ਲੱਖ ਰੁਪਏ ਤੱਕ ਜਿਹੜੀ ਉਹਨਾਂ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਉਹਨਾਂ ਨੂੰ ਕਰ ਦਿੰਦੇ। ਸੋ ਉਹਦੇ ਨਾਲ ਪੰਜ ਤੋਂ ਸੱਤ ਜਿਹੜੀਆਂ ਲੜਕੀਆਂ ਨੇ ਜਾਂ ਲੇਡੀਜ਼ ਨੇ, ਉਹ ਆਪਣਾ ਗਰੁੱਪ ਬਣਾ ਕੇ, ਸੈਲਫ ਹੈਲਪ ਗਰੁੱਪ ਬਣਾ ਕੇ ਉਹ ਆਪਣੇ ਲੋਨ ਉਹ ਲੈ ਸਕਦੇ ਨੇ। ਉਹ ਕੋਲੈਟਰਲ ਫ੍ਰੀ ਜਿਹੜਾ ਲੋਨ ਹੁੰਦਾ ਵਾ, ਐਂਡ ਉਹਦੇ ਤਹਿਤ ਫਿਰ ਇਹ ਬੱਚੇ ਆਪਣਾ ਆਪਣਾ ਕੰਮ ਜਿਹੜਾ ਰੋਜ਼ਗਾਰ ਆ ਉਹ ਸਥਾਪਿਤ ਕਰ ਸਕਦੇ ਨੇ। ਨੌਕਰੀ ਹਰ ਇੱਕ ਨੂੰ ਨਹੀਂ ਮਿਲ ਸਕਦੀ, ਨਾ ਸਰਕਾਰ ਦੇ ਸਕਦੀ ਹੈ, ਨਾ ਬੱਚੇ ਲੈ ਸਕਦੇ ਨੇ। ਸੋ ਜੇ ਅਸੀਂ ਸੈਲਫ ਇੰਪਲੋਇਮੈਂਟ ਵਾਲੇ ਪਾਸੇ ਨੂੰ ਜਾਈਏ, ਆਪਣਾ ਰੋਜ਼ਗਾਰ ਕਰਨ ਵਾਲੇ ਪਾਸੇ ਜਾਈਏ, ਸੋ ਪੰਜਾਬ ਸਰਕਾਰ ਵੀ ਔਰ ਭਾਰਤ ਸਰਕਾਰ ਵੀ ਇਹਦੇ ਵਾਸਤੇ ਬਹੁਤ ਉਪਰਾਲੇ ਕਰ ਰਹੀ ਹੈ। ਇਹ ਉਸੇ ਇੱਕ ਉਪਰਾਲੇ ਦੇ ਤਹਿਤ ਤੁਸੀਂ ਅੱਜ ਦੇਖਿਆ ਕਿ ਆਲਮੋਸਟ ਅਸੀਂ ਆਪਣੇ ਦੂਜੇ ਬੈਚ ਦੇ ਵਿੱਚ ਸੱਠ ਬੱਚਿਆਂ ਨੂੰ ਇਹ ਕਿੱਟਾਂ ਦਿੱਤੀਆਂ। ਇੱਕ ਕਿੱਟ ਦੀ ਜਿਹੜੀ ਕਾਸਟ ਹੈ, ਉਹ ਇੰਨੀਆਂ ਕੁ ਹਾਈ ਐਂਡ ਦੀਆਂ ਕਿੱਟਸ ਨੇ ਪੋਟੈਂਸ਼ੀਅਲ ਵਾਲੀਆਂ, ਇੱਕ ਕਿੱਟ ਦੀ ਜਿਹੜੀ ਕਾਸਟ ਹੈ ਉਹ ਆਲਮੋਸਟ ਪੰਦਰਾਂ ਤੋਂ ਅਠਾਰਾਂ ਹਜ਼ਾਰ ਰੁਪਏ ਦੇ ਕਰੀਬ ਹੈਗੀ ਹੈ। ਸੋ ਆਲਮੋਸਟ ਅਸੀਂ ਕਹਿ ਸਕਦੇ ਹਾਂ ਕਿ ਡੀ ਸਾਹਿਬ ਦੇ ਥਰੂ ਅੱਜ ਅਸੀਂ ਸੱਤ ਤੋਂ ਸਾਢੇ ਸੱਤ ਲੱਖ ਰੁਪਏ ਦੀਆਂ ਕਿੱਟਸ ਇਹ ਵੰਡੀਆਂ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕਿੱਟਸ ਦੀ ਸਹਾਇਤਾ ਨਾਲ ਇਹ ਬੱਚੇ ਆਪਣਾ ਵਧੀਆ ਰੋਜ਼ਗਾਰ ਸਥਾਪਿਤ ਕਰ ਸਕਦੇ ਹੈ। ਇਹਦੇ ਵਾਸਤੇ ਇਹਨਾਂ ਨੂੰ ਕੋਈ ਬਹੁਤ ਵੱਡੀ ਦੁਕਾਨ ਲੈਣ ਦੀ ਲੋੜ ਨਹੀਂ, ਕੋਈ ਕਿਰਾਇਆ ਖਰਚਣ ਦੀ ਲੋੜ ਨਹੀਂ ਹੈ। ਮੇਨ ਹਰ ਇੱਕ ਦੇ ਕੋਲ ਹੁਨਰ ਹੁੰਦਾ ਵਾ, ਬਟ ਉਸ ਹੁਨਰ ਨੂੰ ਨੇਪਰੇ ਚਾੜ੍ਹਨ ਵਾਸਤੇ ਬਹੁਤ ਅੱਛੇ ਟੂਲਸ ਨਹੀਂ ਹੁੰਦੇ। ਸੋ ਅੱਜ ਅਸੀਂ ਉਹਨਾਂ ਨੂੰ ਉਹ ਟੂਲ ਕਿਟਸ ਦੇ ਕੇ ਇੱਕ ਉਪਰਾਲਾ ਕੀਤਾ ਆਪਣੇ ਵੱਲੋਂ ਕਿ ਵੀ ਇਹ ਆਪਣੇ ਆਪਣਾ ਰੋਜ਼ਗਾਰ ਸਥਾਪਿਤ ਕਰ ਸਕਣ ਔਰ ਆਪਣੀ ਲਾਈਵਲੀਹੁੱਡ ਵਧੀਆ ਕਮਾ ਸਕਣ ਔਰ ਨੌਕਰੀ ਦੇ ਚੱਕਰ 'ਚ ਨਾ ਪੈਣ।
ਗੁਰੂ ਤੇਗਬਹਾਦਰ ਆਈਟੀਆਈ ਚ ਆਏ ਹੋ, ਬੱਚਿਆਂ ਨੂੰ ਅੱਜ ਇਹਨਾਂ ਵੱਲੋਂ ਸਕਿੱਲ ਦੇ ਵਿੱਚ ਕੁਝ ਬੱਚਿਆਂ ਨੂੰ ਟ੍ਰੇਨ ਕਰੀਆਂ ਨੇ, ਉਹਨਾਂ ਬਾਰੇ ਕੀ ਕਹੋਗੇ?
ਅੱਜ ਗੁਰੂ ਤੇਗਬਹਾਦਰ ਆਈਟੀਆਈ ਭਵਾਨੀਗੜ੍ਹ ਦੇ ਵਿੱਚ ਮੈਂ ਆਇਆ ਹਾਂ ਔਰ ਇੱਥੇ ਅੱਜ ਵੋਕੇਸ਼ਨਲ ਕਿਟਸ ਦੀ ਡਿਸਟ੍ਰੀਬਿਊਸ਼ਨ ਸੈਰਾਮਨੀ ਸੀ, ਉਹ ਅੱਜ ਕੀਤੀ ਗਈ ਹੈ। ਜਿਹੜੇ ਬੱਚਿਆਂ ਨੇ ਇੱਥੋਂ ਟ੍ਰੇਨਿੰਗ ਲਈ ਹੈ, ਉਹਨਾਂ ਬੱਚਿਆਂ ਨੂੰ ਆਪਣੇ ਕਿੱਤੇ ਦੇ ਲਈ ਜ਼ਰੂਰੀ ਜਿਹੜੇ ਇਕਵਿਪਮੈਂਟਸ ਨੇ, ਬਹੁਤ ਵਧੀਆ ਕਿਟਸ ਜਿਹੜੀਆਂ, ਬਹੁਤ ਵਧੀਆ ਕੁਆਲਿਟੀ ਦੇ ਕਿਟਸ ਆ, ਉਹ ਇਹਨਾਂ ਨੂੰ ਦਿੱਤੀਆਂ ਗਈਆਂ ਨੇ। ਔਰ ਮੈਨੂੰ ਬੜੀ ਜਾਣ ਕੇ ਖੁਸ਼ੀ ਹੋਈ ਕਿ ਡਾਕਟਰ ਜੇ ਕੇ ਸ਼ਰਮਾ, ਜਿਹੜੇ ਇਸ ਸੰਸਥਾ ਦੇ ਚੀਫ ਐਡਵਾਈਜ਼ਰ ਨੇ, ਉਹਨਾਂ ਦੇ ਵੱਲੋਂ ਇਹ ਔਰ ਪ੍ਰਿੰਸੀਪਲ ਬਲਵਿੰਦਰ ਸਿੰਘ ਜਿਹੜੇ ਆ, ਉਹਨਾਂ ਵੱਲੋਂ ਸਪੈਸ਼ਲ ਇੰਟਰਸਟ ਲੈ ਕੇ ਕੇ ਵੀ ਆਈ ਸੀ ਜਿਹੜੀ ਹੈ ਉਹਦਾ ਕੰਪੀਟੀਸ਼ਨ ਜਿੱਤ ਕੇ ਇਹ ਜਿਹੜੇ ਜਿਹੜੇ ਕਿਟਸ ਮਿਲੀਆਂ ਨੇ, ਇਹ ਹਰ ਇੱਕ I T I ਨੂੰ ਨਹੀਂ ਮਿਲਦੀਆਂ। ਜਿਨ੍ਹਾਂ I T Is ਦੇ ਵਿੱਚ ਕੋਈ ਸਪੈਸ਼ਲ ਐਟਰੀਬਿਊਟਸ ਨੇ, ਸਪੈਸ਼ਲ ਉਹਨਾਂ ਦਾ ਸਟੇਟਸ ਹੈ, ਉਹਨਾਂ I T Is ਦੇ ਵਿੱਚ ਆਪਸ 'ਚ ਕੰਪੀਟੀਸ਼ਨ 'ਚ ਹੋ ਕੇ ਜਿਹੜੀਆਂ ਕੇ ਵੀ ਆਈ ਸੀ ਕਿਟਸ ਦਿੰਦਾ ਹੈ। ਸੋ ਮੈਂ ਵਧਾਈ ਦਿੰਦਾ ਹਾਂ ਇਸ ਸੰਸਥਾ ਦੇ ਚੀਫ ਐਡਵਾਈਜ਼ਰ ਔਰ ਪ੍ਰਿੰਸੀਪਲ ਸਾਹਿਬ ਨੂੰ, ਪੂਰੀ ਮੈਨੇਜਮੈਂਟ ਟੀਮ ਨੂੰ, ਕਿ ਇਹਨਾਂ ਨੇ ਇਹ ਕਿਟਸ ਜਿਹੜੀਆਂ ਨੇ ਕੰਪੀਟੀਸ਼ਨ ਜਿੱਤ ਕੇ ਅੱਜ ਬੱਚਿਆਂ ਨੂੰ ਡਿਸਟਰੀਬਿਊਟ ਕੀਤੀਆਂ ਨੇ ਔਰ ਇਹ ਬੱਚੇ ਜਿਹੜੇ ਨੇ ਇਹ ਆਪਣੇ ਸਕਿੱਲਸ ਜਿਹੜੇ ਨੇ ਉਹਨਾਂ ਨੂੰ ਹੋਰ ਚੰਗੇ ਤਰੀਕੇ ਨਾਲ ਪ੍ਰੈਕਟਿਸ ਕਰ ਸਕਣਗੇ, ਆਪਣੀ ਰੋਜ਼ੀ ਰੋਟੀ ਜਿਹੜੀ ਆ ਉਹਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣਗੇ, ਐਜ਼ ਚੰਗੇ ਪ੍ਰੋਫੈਸ਼ਨਲ ਜਿਹੜੇ ਆ ਮਾਰਕੀਟ 'ਚ ਜਾਣਗੇ। ਬੜੀ ਬੜੀ ਜਿਹੜੀ ਸਮੇਂ ਦੀ ਲੋੜ ਹੈ ਕਿ ਸਾਡੇ ਬੱਚੇ ਸਕਿੱਲਸ ਦੇ ਵਿੱਚ ਟ੍ਰੇਨਡ ਹੋਣ। ਸੋ ਗੁਰੂ ਤੇਗਬਹਾਦਰ ਆਈਟੀਆਈ ਜਿਹੜੀ ਹੈ ਇਸ ਪੇਂਡੂ ਖੇਤਰ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ। ਮੈਂ ਮੁਬਾਰਕਬਾਦ ਦਿੰਦਾ ਇਹਨਾਂ ਨੂੰ।
ਸਰ, ਸਾਡੇ ਬੱਚੇ ਬਾਹਰ ਜਾਂਦੇ ਨੇ, ਅਗਰ ਉਹਨਾਂ ਨੂੰ ਵੀ ਕੋਈ ਕੋਰਸ ਵਗੈਰਾ ਜਿਵੇਂ ਸਪੋਰਟ ਕੀਤੇ ਜਾ ਰਹੇ ਨੇ, ਮੈਨੂੰ ਲੱਗਦਾ ਵੀ ਇਹ ਚੀਜ਼ਾਂ ਨੂੰ ਜ਼ਿਆਦਾ ਬੱਚਿਆਂ ਨੂੰ ਲੋੜ ਹੈ ਇਸ ਚੀਜ਼ਾਂ ਦੀ।
ਬਿਲਕੁਲ ਜੀ। ਦੇਖੋ, ਸੈਲਫ ਇੰਪਲੋਇਮੈਂਟ ਜਿਹੜੀ ਆ ਹਰ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਜਿਹੜੀ ਆ, ਜਾਂ ਆਪਾਂ ਕਵਾਂਗੇ ਵੀ ਸਰਕਾਰੀ ਨੌਕਰੀ ਮਿਲ ਜਾਵੇ, ਉਹ ਪੋਸੀਬਲ ਨਹੀਂ ਹੁੰਦੀ। ਨੰਬਰ ਆਫ ਜੌਬਸ ਜਿਹੜੀਆਂ ਲਿਮਟਿਡ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸਾਡੇ ਜਿਹੜੇ ਬੱਚੇ ਨੇ, ਉਹਨਾਂ ਨੂੰ ਇਹੋ ਜਿਹੇ ਜਿਹੜੇ ਕਿੱਤਾ ਮੁਖੀ ਕੋਰਸ ਨੇ, ਉਹ ਕਰਨ ਦੀ ਜ਼ਰੂਰਤ ਹੈ, ਜਿਹਦੇ ਨਾਲ ਉਹ ਆਪਣੇ ਪੈਰਾਂ 'ਤੇ ਖੁਦ ਖੜ੍ਹੇ ਹੋ ਸਕਣ, ਆਪਣਾ ਰੁਜ਼ਗਾਰ ਜਿਹੜਾ ਹੈ ਉਹ ਸੈਲਫ ਇੰਪਲੋਇਮੈਂਟ ਦੇ ਥਰੂ ਕਰ ਸਕਣ। ਬਾਕੀ ਗੌਰਮੈਂਟ ਆਫ ਇੰਡੀਆ ਦੀਆਂ, ਬੈਂਕਾਂ ਦੀਆਂ ਬਹੁਤ ਸਾਰੀਆਂ ਸਕੀਮਸ ਨੇ। Urban livelihood mission, rural livelihood mission ਦੇ ਵਿੱਚ ਸੈਲਫ ਹੈਲਪ ਗਰੁੱਪ ਬਣਾ ਕੇ, ਇਹ ਜਿਵੇਂ ਹੁਣ ਸਿਲਾਈ ਦੀ ਗੱਲ ਕਰ ਰਹੇ ਹਾਂ, ਸਿਲਾਈ ਕਢਾਈ ਦੀ ਗੱਲ ਕਰਦੇ ਹਾਂ, ਤਾਂ ਬੱਚੀਆਂ ਜਿਹੜੀਆਂ ਨੇ ਉਹ ਆਪਣੇ ਗਰੁੱਪ ਬਣਾ ਕੇ ਅਤੇ ਛੋਟੀ ਛੋਟੀ ਜਿਹੜੀ ਜਿਹਨੂੰ ਕਹਾਂਗੇ ਕੰਪਨੀ ਦੇ ਤੌਰ 'ਤੇ ਕੰਮ ਕਰ ਸਕਦੀਆਂ ਨੇ। ਸਿਲਾਈ ਦਾ ਕੰਮ ਜਿਹੜਾ ਇੰਡਸਟਰੀ, ਬਹੁਤ ਵੱਡੀ ਵੱਡੀ ਇੰਡਸਟਰੀ ਜਿਹੜੀ ਲੁਧਿਆਣੇ ਦੀ ਆ, ਉਹ ਅਗਾਂਹ ਜੋਬ ਵਰਕ ਦਿੰਦੀ ਹੈ। ਤਾਂ ਸਾਡੇ ਇੱਥੇ ਵਰਧਮਾਨ ਵਾਲੇ ਵੀ ਜਿਹੜੇ ਆ, ਉਹ ਸਤੌਜ ਪਿੰਡ ਦੇ ਵਿੱਚ ਪਿੱਛੇ ਜਿਹੇ ਇੱਕ ਉਹਨਾਂ ਨੇ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਸਾਡਾ ਉਹਨਾਂ ਨੇ ਸ਼ੁਰੂ ਕੀਤਾ ਹੈ। ਸੋ ਇਸ ਤਰ੍ਹਾਂ ਦੇ ਕੰਮ ਜਿਹੜੇ ਹੋ ਸਕਦੇ ਨੇ। ਸੋ ਮੈਂ ਆਸ ਕਰਦਾ ਹਾਂ ਕਿ ਬੱਚੇ ਜਿਹੜੇ ਸਾਡੇ ਨੇ, ਉਹ ਬਾਹਰ ਦਾ ਖਹਿੜਾ ਛੱਡ ਕੇ, ਆਪਣੇ ਦੇਸ਼ ਦੇ ਵਿੱਚ ਹੀ ਬਹੁਤ ਓਪਰਚੁਨਿਟੀ ਹੈ। ਸਾਡਾ ਦੇਸ਼ ਜਿਹੜਾ ਉਹਦੇ ਵਿੱਚ ਜੇ ਆਪਾਂ ਪੋਪੂਲੇਸ਼ਨ ਨੂੰ ਇੱਕ ਕਹਿੰਦੇ ਹਾਂ ਕਿ ਸਾਡਾ ਬਹੁਤ ਵੱਡੀ ਪੋਪੂਲੇਸ਼ਨ ਹੈ, ਇੱਕ ਅਭਿਸ਼ਾਪ ਹੈ, ਪਰ ਜਦੋਂ ਸਾਡੇ ਬੱਚੇ ਸਕਿੱਲਸ ਦੇ ਵਿੱਚ ਟ੍ਰੇਨ ਹੋ ਜਾਣਗੇ ਤਾਂ ਇਹੋ ਹੀ ਪੋਪੂਲੇਸ਼ਨ ਜਿਹੜੀ ਵੱਡੀ ਪੋਪੂਲੇਸ਼ਨ ਇੱਕ ਸਕਿੱਲਡ ਪੋਪੂਲੇਸ਼ਨ ਬਣ ਜਾਏਗੀ, ਤਾਂ ਸਾਡੇ ਦੇਸ਼ ਲਈ ਇੱਕ ਐਸੈਟ ਬਣ ਜਾਏਗੀ। ਸੋ ਇਹੋ ਜਿਹੇ ਇੰਸਟੀਚਿਊਟ ਜਿਹੜੇ ਨੇ, ਇਹਨਾਂ ਦੀ ਲੋੜ ਹੈ ਇਸ ਵੇਲੇ ਵੀ ਇਹ ਬੱਚਿਆਂ ਨੂੰ ਟ੍ਰੇਨ ਕਰਨ। Thank you.